वाल्मीकि महाराज की जय। वाल्मीकि शक्ति अमर है। वाल्मीकि शक्ति अमर है। ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
ਟਰੈਕਟਰ ਦੇ ਨਾਲ ਟੱਕਰਾਂ ਮਾਰ, ਉਹਨਾਂ ਨੇ ਆਪਣਾ ਕੰਮ ਕੀਤਾ, ਅਸੀਂ ਆਪਣਾ ਕੀਤਾ, ਇਕੱਠੇ ਹੋ ਜੋ ਸਾਥੀਓ।
ਸੋ ਨਿਰਭੈ।
ਸਿੰਘ ਜੀ ਜਿਹੜਾ ਪ੍ਰਧਾਨ ਹੈਗੇ ਨੇ, ਅੰਗਰੇਜ਼ ਸਿੰਘ ਜੀ ਚੇਅਰਮੈਨ, ਅੰਮ੍ਰਿਤਪਾਲ ਸਿੰਘ ਜੀ ਪ੍ਰਧਾਨ ਤੇ ਸਾਹਿਬ ਸਿੰਘ ਜੀ। ਮੈਂ ਹੁਣ ਸਾਹਿਬ ਸਿੰਘ
ਆ ਜਾਓ। ਆਇਓ। ਚੱਲ ਆ ਵੀ। ਮਣੀ ਪੁੱਤ, ਆ ਜਾਓ, ਆ ਜਾਓ ਜਿੰਨੇ।
ਕਿਹੜਾ ਵੀ ਆ ਜਾਓ ਇੱਧਰ, ਆ ਗਏ ਜੀ। ਜੋ ਬੋਲੇ ਸੋ ਨਿਰਭੈ ਹੈ।
ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
ਜੰਡਿਆਲੇ।
ਮੰਡਿਆਲੇ।
ਮੰਡਿਆਲੇ, ਮੰਡਿਆਲੇ ਮਹਾਰਾਜ ਜੀ।
ਪਹਿਲੀ ਮੀਟਿੰਗ ਜੰਡਿਆਲੇ ਵੀ। ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਮੰਡਿਆਲਾ ਦੇ ਵਿੱਚ ਪਾਵਨ ਵਾਲਮੀਕ ਤੀਰਥ ਵੱਲੋਂ ਮੀਟਿੰਗ ਜਿਹੜੀ ਉਹ ਬੁਲਾਈ ਗਈ ਸੀ, ਉਹਦੇ ਵਿੱਚ ਸਾਡੇ ਅੰਗਰੇਜ਼ ਜੀ ਜਿਹੜੇ ਉਹ ਬੜੇ ਸਮੇਂ ਤੋਂ ਨਾਲ ਸਾਡੇ ਜੁੜੇ ਹੋਏ ਸੀ, ਉਹ ਪਹਿਲੇ ਪ੍ਰਧਾਨ ਸੀ, ਉਹਨਾਂ ਨੂੰ ਚੇਅਰਮੈਨ ਲਾਇਆ ਗਿਆ। ਮੁੰਡੇ ਦਾ ਨਾਂ ਅੰਮ੍ਰਿਤਪਾਲ ਜੀ ਨੂੰ ਪ੍ਰਧਾਨ ਲਾਇਆ ਗਿਆ ਵਾ ਤੇ ਸਾਹਿਬ ਸਿੰਘ ਨੂੰ ਵਾਈਸ ਪ੍ਰਧਾਨ। ਤੇ ਨਾਲ ਸੰਗਤ ਨੂੰ ਅਪੀਲ ਕਰਦੇ ਕਿ ਇਹਨਾਂ ਦਾ ਪੂਰਾ ਜਿਹੜਾ ਉਹ ਸਾਥ ਦੇਣਾ ਵਾ। ਪਾਵਨ ਵਾਲਮੀਕ ਤੀਰਥ ਵੱਲੋਂ ਜਿਹੜਾ ਇਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ ਵਾ ਕਿ ਕੌਮ ਦੀ ਔਰ ਦੇਸ਼ ਦੀ ਸੇਵਾ ਜਿਹੜੀ ਉਹ ਤਨ ਮਨ ਧਨ ਦੇ ਨਾਲ ਕਰਨੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਇੱਕ ਪਿੰਡ ਪਿੰਡ ਦੇ ਵਿੱਚ ਜਾ ਕੇ ਤੁਹਾਡੇ ਵੱਲੋਂ ਲਹਿਰ ਚਲਾਈ ਗਈ, ਐਜੂਕੇਸ਼ਨ ਲਹਿਰ।
ਜਾਗਰਤੀ ਲਹਿਰ।
ਜਿਸ ਤਰ੍ਹਾਂ ਸੰਤ ਰਕੇਸ਼ ਨਾਥ ਜੀ ਨੇ ਪਹਿਲਾਂ ਦੱਸਿਆ ਕਿ ਐਜੂਕੇਸ਼ਨ ਬੱਚਿਆਂ ਨੂੰ ਵੱਧ ਤੋਂ ਵੱਧ ਕਰਵਾਓ, ਉਹਦੇ ਬਾਰੇ।
ਸਭ ਤੋਂ ਜ਼ਿਆਦਾ ਜਿਹੜਾ ਵਿਕਾਸ ਆ, ਜਿਹੜਾ ਧਰਮ ਦੀ ਗੱਲ ਚੱਲਦੀ ਆ, ਉਹ ਜਿਹੜੀ ਉਹ ਐਜੂਕੇਸ਼ਨ ਤੋਂ ਚੱਲਦੀ ਆ। ਪਹਿਲਾ ਪ੍ਰਚਾਰ ਜਿਹੜਾ ਉਹ ਐਜੂਕੇਸ਼ਨ ਆ। ਇਸ ਕਰਕੇ ਐਜੂਕੇਸ਼ਨ ਵਾਸਤੇ ਵੀ ਤੇ ਨਸ਼ਿਆਂ ਦੇ ਖਿਲਾਫ ਵੀ ਜਿਹੜੀ ਉਹ ਮੁਹਿੰਮ ਜਿਹੜੀ ਉਹ ਉਠਾਈ ਜਾਏਗੀ, ਕਿਉਂਕਿ ਸਰਕਾਰ ਜਿਹੜੀ ਉਹ ਫੇਲ ਹੋ ਚੁੱਕੀ ਆ। ਪਿੰਡਾਂ ਦੇ ਵਿੱਚ ਜਿਹੜੇ ਮੁੰਡੇ ਜਿਹੜੇ ਉਹ ਬਹੁਤ ਬਰਬਾਦ ਹੋ ਚੁੱਕੇ ਆ। ਇਸ ਕਰਕੇ ਹੁਣ ਪਾਵਨ ਵਾਲਮੀਕ ਤੀਰਥ ਵੱਲੋਂ ਜਿਹੜੀ ਉਹ ਨਸ਼ੇ ਦੀ ਮੁਹਿੰਮ ਵੀ ਜਿਹੜੀ ਉਹ ਚਲਾਈ ਜਾਏਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆਰ ਖੁੱਲ ਕੁਲਚਾ ਰਹਿਣ ਦੋ ਹੁਣ ਭਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪਿੰਡ ਮੰਡਿਆਲੇ ਦੇ ਵਿੱਚ ਸੰਤ ਮਲਕੀਤ ਨਾਥ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹ ਮੁਹਿੰਮ ਹੈ ਐਜੂਕੇਸ਼ਨ ਤੇ ਨਸ਼ਿਆਂ ਦੇ ਖਿਲਾਫ, ਕਿਉਂਕਿ ਜਿੰਨੀ ਦੇਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਅਸੂਲਾਂ ਤੇ ਨਹੀਂ ਚੱਲਦੇ, ਉਨੀ ਦੇਰ ਅਸੀਂ ਜਾਗਰਤੀ ਨਹੀਂ ਲੈ ਸਕਦੇ। ਉਹਨਾਂ ਦੇ ਇਹੀ ਤਿੰਨ ਗੱਲਾਂ ਗਈਆਂ ਸੀ, ਐਜੂਕੇਸ਼ਨ, ਬੱਚਿਆਂ ਨੂੰ ਪੜ੍ਹਾਓ। ਦੂਜਾ ਉਹਨੇ ਕਿ ਇਕੱਠ ਕਰੋ ਆਪਣਾ, ਇਕੱਠੇ ਹੋ ਜਾਓ। ਤੀਜਾ ਹੈ ਸੰਘਰਸ਼ ਕਰੋ। ਇਹ ਸੰਘਰਸ਼ ਨੂੰ ਜਿਹੜਾ ਸ਼ੁਰੂਆਤ ਕੀਤਾ ਹੈ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਬੈਕਵਰਡ ਏਰੀਏ ਦੇ ਵਿੱਚ ਨਸ਼ੇ ਦੀ ਭਰਮਾਰ ਹੈ, ਉਹਨੂੰ ਖਤਮ ਕਰਨ ਵਾਸਤੇ ਸੰਤ ਸਮਾਜ ਨੇ ਇੱਕ ਮੁਹਿੰਮ ਚਲਾਈ ਹੈ, ਜਿਹੜੀ ਕਿ ਪਿੰਡ ਪਿੰਡ ਦੇ ਵਿੱਚ ਜਾਏਗੀ। ਪਿੰਡ ਪਿੰਡ ਦੇ ਵਿੱਚ ਇਹ ਨਸ਼ੇ ਨੂੰ ਖਤਮ ਕਰਨ ਦੇ ਵਾਸਤੇ ਇਹ ਮੁਹਿੰਮ ਨੂੰ ਜਾਗਰਤੀ ਲਿਆਂਦੀ ਹੈ। ਸਾਡੀ ਇਹੀ ਬੇਨਤੀ ਹੈ, ਪਾਵਨ ਵਾਲਮੀਕੀ ਤੀਰਥ ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਨਾਲ ਜੁੜੋ, ਜਿਹਦੇ ਨਾਲ ਕਿ ਜਿਹੜੇ ਮਾਵਾਂ ਦੇ ਪੁੱਤਰ ਚਲੇ ਜਾਂਦੇ ਹਨ, ਉਹ ਮਾਵਾਂ ਦੇ ਹਾਲਤ ਨੂੰ ਅਸੀਂ ਦੇਖੀਏ ਕਿ ਉਹ ਹਾਲਤ ਉਹਨਾਂ ਦੇ ਖਰਾਬ ਨਾ ਹੋਣ। ਘਰ ਬਸਦਾ ਰਸਦਾ ਤਾਂ ਹੀ ਰਹਿ ਸਕਦਾ ਜੇ ਪੁੱਤ ਮਾਵਾਂ ਦੀ ਛਾਂ ਬਣ ਕੇ ਰਹਿਣ। ਇਹੀ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਸੰਤ ਮਲਕੀਤ ਨਾਥ ਜੀ ਮਹਾਰਾਜ ਦਾ, ਰਕੇਸ਼ ਨਾਥ ਜੀ ਦਾ, ਸਰਵਨ ਨਾਥ ਜੀ ਦਾ, ਕਿ ਜਿਨ੍ਹਾਂ ਨੇ ਸੰਤ ਸਮਾਜ ਨੇ ਇੱਕ ਸਹਿਯੋਗ ਦੇ ਕੇ ਇਸ ਮੁਹਿੰਮ ਨੂੰ ਕਾਮਯਾਬ ਕਰਨਾ ਹੈ। ਧੰਨਵਾਦ। ਇਹਦੇ ਨਾਲ ਨਾਲ ਹੀ 16 ਤਰੀਕ ਨੂੰ ਫਤਾਹਪੁਰ ਦੇ ਵਿਖੇ ਇੱਕ ਬੜੀ ਵੱਡੀ ਹੀ ਰੈਲੀ ਦੀ ਸ਼ੇਪ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਕੌਮ ਨੂੰ ਇਕੱਠਿਆਂ ਕਰਨ ਵਾਸਤੇ, ਐਜੂਕੇਸ਼ਨ ਦੇ ਵਾਸਤੇ ਵੱਡੀ ਮੀਟਿੰਗ ਬੁਲਾਈ ਜਾ ਰਹੀ ਹੈ। ਸਾਰਿਆਂ ਨੂੰ ਦਾਸ ਬੇਨਤੀ ਵੀ ਕਰਦਾ ਹੈ, 16 ਤਰੀਕ ਨੂੰ ਠੀਕ 1 ਵਜੇ ਪਾਵਨ ਵਾਲਮੀਕੀ ਤੀਰਥ ਤੋਂ ਚਲੀ ਮੁਹਿੰਮ ਫਤਾਹਪੁਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਜੈ ਵਾਲਮੀਕੀ, ਹਰ ਹਰ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ, ਜੋ ਅੱਜ ਪਿੰਡ ਮੰਡਾਲਾ ਦੇ ਵਿੱਚ ਮੀਟਿੰਗ ਹੋਈ ਹੈ, ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਜੀ ਪਾਵਨ ਵਾਲਮੀਕੀ ਤੀਰਥ ਤੋਂ ਆ ਕੇ ਜੋ ਕਿ ਆਪਣੇ ਸਰਦਾਰ ਅੰਗਰੇਜ਼ ਸਿੰਘ ਜੀ ਜੋ ਪ੍ਰਧਾਨ ਸੀ, ਉਹਨਾਂ ਨੂੰ ਅੱਜ ਉਹਨਾਂ ਦੀ ਤਰੱਕੀ ਕਰਵਾਈ ਹੈ, ਉਹਨਾਂ ਨੂੰ ਅੱਜ ਚੇਅਰਮੈਨ ਬਣਾਇਆ ਗਿਆ ਹੈ। ਉਹਨਾਂ ਦੇ ਨਾਲ ਨਾਲ ਹੀ ਇੱਕ ਆਪਣੇ ਅੰਮ੍ਰਿਤਪਾਲ ਸਿੰਘ ਜੀ ਨੂੰ ਪ੍ਰਧਾਨ ਥਾਪਿਆ ਗਿਆ ਹੈ। ਉਹਨਾਂ ਦੇ ਨਾਲ ਸਾਹਿਬ ਸਿੰਘ ਜੀ ਨੂੰ ਵਾਈਸ ਪ੍ਰੈਜ਼ੀਡੈਂਟ ਜਿਹੜਾ ਲਾਇਆ ਗਿਆ ਹੈ ਤੀਰਥ ਵੱਲੋਂ। ਔਰ ਅਸੀਂ ਅੱਜ ਇਹਨਾਂ ਤਿੰਨੇ ਜੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਔਰ ਨਾਲ ਦੀ ਨਾਲ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਆਦੇਸ਼ ਹੋਇਆ ਹੈ ਕਿ ਘਰ ਘਰ, ਪਿੰਡ ਪਿੰਡ ਜਾ ਕੇ ਜਾਗਰੂਕਤੀ ਜਿਹੜੀ ਕਿ ਲਿਆਣੀ ਹੈ ਔਰ ਨਸ਼ੇ ਦਾ ਖਾਤਮਾ ਕਰਨਾ ਹੈ, ਬੱਚਿਆਂ ਨੂੰ ਅਸੀਂ ਪੜ੍ਹਾਈ ਵੱਲ ਤੋਰਨਾ ਹੈ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ, ਜੋ ਅੱਜ ਪਿੰਡ ਮੰਡਾਲਾ ਦੇ ਵਿੱਚ ਮੀਟਿੰਗ ਹੋਈ ਹੈ, ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਜੀ ਪਾਵਨ ਵਾਲਮੀਕੀ ਤੀਰਥ ਤੋਂ ਆ ਕੇ ਜੋ ਕਿ ਆਪਣੇ ਸਰਦਾਰ ਅੰਗਰੇਜ਼ ਸਿੰਘ ਜੀ ਜੋ ਪ੍ਰਧਾਨ ਸੀ, ਉਹਨਾਂ ਨੂੰ ਅੱਜ ਉਹਨਾਂ ਦੀ ਤਰੱਕੀ ਕਰਵਾਈ ਹੈ, ਉਹਨਾਂ ਨੂੰ ਅੱਜ ਚੇਅਰਮੈਨ ਬਣਾਇਆ ਗਿਆ ਹੈ। ਉਹਨਾਂ ਦੇ ਨਾਲ ਨਾਲ ਹੀ ਇੱਕ ਆਪਣੇ ਅੰਮ੍ਰਿਤਪਾਲ ਸਿੰਘ ਜੀ ਨੂੰ ਪ੍ਰਧਾਨ ਥਾਪਿਆ ਗਿਆ ਹੈ। ਉਹਨਾਂ ਦੇ ਨਾਲ ਸਾਹਿਬ ਸਿੰਘ ਜੀ ਨੂੰ ਵਾਈਸ ਪ੍ਰੈਜ਼ੀਡੈਂਟ ਜਿਹੜਾ ਲਾਇਆ ਗਿਆ ਹੈ ਤੀਰਥ ਵੱਲੋਂ।
ਔਰ ਅਸੀਂ ਅੱਜ ਇਹਨਾਂ ਤਿੰਨੇ ਜੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਉਹ ਨਾਲ ਦੀ ਨਾਲ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਆਦੇਸ਼ ਹੋਇਆ ਹੈ ਕਿ ਘਰ ਘਰ, ਪਿੰਡ ਪਿੰਡ ਜਾ ਕੇ ਜਾਗਰੂਕਤੀ ਜਿਹੜੀ ਕਿ ਲਿਆਣੀ ਹੈ ਔਰ ਨਸ਼ੇ ਦਾ ਖਾਤਮਾ ਕਰਨਾ ਹੈ, ਬੱਚਿਆਂ ਨੂੰ ਅਸੀਂ ਪੜ੍ਹਾਈ ਵੱਲ ਤੋਰਨਾ ਹੈ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਮਹਾਰਾਜ ਜੀ ਵੱਲੋਂ ਵੀ
ਮਹਾਰਾਜ ਜੀ ਆਏ ਨੇ, ਬਹੁਤ ਬਹੁਤ ਇਹਨਾਂ ਦਾ ਕੀਮਤੀ ਟਾਈਮ ਕੱਢ ਕੇ ਧੰਨਵਾਦ ਕਰਦੇ ਆ। ਅੱਗੇ ਹੈਗਾ ਸੀ ਪ੍ਰਧਾਨਗੀ ਆ, ਹੁਣ ਇਹਨਾਂ ਨੇ ਸੇਵਾ ਦਿੱਤੀ ਆ, ਬਹੁਤ ਤਨ ਮਨ ਦੇ ਨਾਲ ਕਰਾਂਗੇ। ਇਹਨਾਂ ਨੇ ਅਟਾਰੀ ਹਲਕੇ ਦਾ ਚੇਅਰਮੈਨ ਅੱਜ ਸੌਂਪ ਦਿੱਤਾ, ਨਾਲ ਮੇਰੇ ਵੀਰ ਖੜੇ ਆ ਨਾ ਕਮੇਟੀ ਦੇ। ਅਸੀਂ ਸੇਵਾ ਪੂਰੀ ਪੂਰੀ ਆਪਣੀ ਨਿਭਾਵਾਂਗੇ। ਪਿੰਡ ਮੰਡਿਆਲਾ।